ਗਿਆ ਜੀ ਸੋਹਣਾ ਮੰਦਰ ਗੁਰਾਂ ਦਾ, ਆ ਗਿਆ ਜੀ ਸੋਹਣਾ ਮੰਦਰ ਗੁਰਾਂ ਦਾ।
ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ।
ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ।
ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ।
ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ।
ਕਿਰਪਾ ਦਰਸ਼ਨ ਦੇਖੇ ਚੁਣ ਚੁਣ ਕਲੀਆਂ, ਚੁਣ ਚੁਣ ਕਲੀਆਂ। ਪਾਵਾਂ ਆਪਣੇ ਗੁਰਾਂ ਦੇ ਗਲ ਹਾਰ, ਚੁਣ ਚੁਣ ਕਲੀਆਂ, ਚੁਣ ਚੁਣ ਕਲੀਆਂ।
ਆਪਣੇ ਗੁਰਾਂ ਦੇ ਗਲ ਹਾਰ, ਚੁਣ ਚੁਣ ਕਲੀਆਂ, ਚੁਣ ਚੁਣ ਕਲੀਆਂ। ਪਾਵਾਂ ਆਪਣੇ ਗੁਰਾਂ ਦੇ ਗਲ ਹਾਰ, ਚੁਣ ਚੁਣ ਕਲੀਆਂ, ਚੁਣ ਚੁਣ ਕਲੀਆਂ।
ਬੋਲੇ ਸੋ ਨਿਰਭੈ।
ਸ੍ਰੀ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਧੰਨ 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 ਸਤਿਗੁਰੂ ਰਵਿਦਾਸ ਮਹਾਰਾਜ ਜੀਓ, ਆਪ ਜੀ ਦੇ ਦਰ ਕਰਦੇ ਸ਼ਰਧਾਲੂ ਆਪ ਜੀ ਦੇ ਪ੍ਰੀਤਵਾਨ ਡਾਕਟਰ ਨਰੇਸ਼ ਕਾਂਸੀ ਜੀ ਦੇ ਪਰਿਵਾਰ ਵੱਲੋਂ ਆਪ ਜੀ ਦੀ ਪ੍ਰਭਾਤ ਫੇਰੀ ਦਾ ਸਵਾਗਤ ਕਰਦੇ ਹੋਏ 100 ਲੱਖ ਦਾ ਅੰਮ੍ਰਿਤ ਦੀ ਅਰਦਾਸ ਕਰਾਈ ਗਈ। ਜਿਨ੍ਹਾਂ ਮਨੋਕਾਮਨਾ ਨਾਲ ਅਰਦਾਸ ਕਰਾਈ ਗਈ, ਮਨੋਕਾਮਨਾ ਪੂਰਨ ਕਰਨਾ, ਅੰਗ ਸੰਗ ਸਹਾਈ ਰਹਿਣਾ, ਸੁੱਖ ਸ਼ਾਂਤੀ ਦਾ ਵਾਸ ਕਰਨਾ, ਦੁੱਖ ਦਲਿੱਦਰ ਦਾ ਨਾਸ਼ ਕਰਨਾ, ਚੜ੍ਹਦੀਆਂ ਕਲਾ ਬਖਸ਼ਣਾ ਜੀ। ਆਪ ਜੀ ਦੇ ਦਰ ਕਰਦੇ ਸ਼ਰਧਾਲੂ ਸ਼੍ਰੀ ਦਰਸ਼ਨ ਸਿੰਘ ਜੀ ਦੇ ਪਰਿਵਾਰ ਵੱਲੋਂ 10 ਲੱਖ ਅੰਮ੍ਰਿਤ ਦੀ ਅਰਦਾਸ ਕਰਾਈ ਗਈ। ਜਿਨ੍ਹਾਂ ਮਨੋਕਾਮਨਾ ਨਾਲ ਅਰਦਾਸ ਕਰਾਈ ਗਈ, ਮਨੋਕਾਮਨਾ ਪੂਰਨ ਕਰਨਾ, ਅੰਗ ਸੰਗ ਸਹਾਈ ਰਹਿਣਾ, ਸੁੱਖ ਸ਼ਾਂਤੀ ਦਾ ਵਾਸ ਕਰਨਾ, ਚੜ੍ਹਦੀਆਂ ਕਲਾ ਬਖਸ਼ਣਾ ਜੀ। ਜੋ ਬੋਲੇ ਸੋ ਨਿਰਭੈ।
ਸ੍ਰੀ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਬੱਚੀ ਰਿਤਿਕਾ ਵੱਲੋਂ 20 ਲੱਖ ਅੰਮ੍ਰਿਤ ਦੀ ਅਰਦਾਸ ਕਰਾਈ ਗਈ। ਜਿਨ੍ਹਾਂ ਮਨੋਕਾਮਨਾ ਨਾਲ ਅਰਦਾਸ ਕਰਾਈ ਗਈ, ਮਨੋਕਾਮਨਾ ਪੂਰਨ ਕਰਨਾ, ਅੰਗ ਸੰਗ ਸਹਾਈ ਰਹਿਣਾ, ਸੁੱਖ ਸ਼ਾਂਤੀ ਦਾ ਵਾਸ ਕਰਨਾ, ਦੁੱਖ ਦਲਿੱਦਰ ਦਾ ਨਾਸ਼ ਕਰਨਾ, ਚੜ੍ਹਦੀਆਂ ਕਲਾ ਬਖਸ਼ਣਾ ਜੀ। ਜੋ ਬੋਲੇ ਸੋ ਨਿਰਭੈ।
ਸ੍ਰੀ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।